ਹਾਂ ਸਰ, ਕੀ ਨਾਮ ਆਪਣਾ ਤੇ ਕੀ ਗੱਲ ਹੋਈ ਅੱਜ?
ਮੇਰਾ ਨਾਮ ਜੀ ਬੂਟਾ ਸਿੰਘ ਆ, ਹੈੱਡ ਕਾਂਸਟੇਬਲ ਥਾਣੇ ਵੇਰਕੇ ਲੱਗਾ ਮੈਂ ਜੀ।
ਹਾਂਜੀ ਸਰ, ਕੀ ਗੱਲ ਹੋਈ ਅੱਜ?
ਗੱਲ ਤਾਂ ਸਰ ਜੀ ਮੈਨੂੰ ਵੀ ਨਹੀਂ ਪਤਾ ਲੱਗਾ। ਮੇਰੇ ਅਗਾੜੀ ਇਹ ਬੰਦੇ ਸੀ ਜੀ, ਪੰਜ ਜਣੇ ਸੀ ਜੀ, ਤਿੰਨ ਮੋਟਰਸਾਈਕਲ ਸੀ ਇਹਨਾਂ ਕੋਲ। ਇਹਨਾਂ ਮੇਰੇ ਨਾ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸ਼ੀਸ਼ੇ ਤੇ ਹੱਥ ਮਾਰਿਆ। ਸ਼ੀਸ਼ੇ ਤੇ ਹੱਥ ਮਾਰਿਆ ਜਦੋਂ ਤਾਂ ਮੈਂ ਗੱਡੀ ਨਹੀਂ ਡੱਕੀ, ਮੈਂ ਕਿਹਾ ਪਤਾ ਨਹੀਂ ਬੰਦੇ ਮੈਂ ਜਾਣਦਾ ਨਹੀਂ। ਇਹਨਾਂ ਮੇਰੇ ਅਗਾੜੀ ਮੋਟਰਸਾਈਕਲ ਕਰਤੇ। ਜਦੋਂ ਅਗਾੜੀ ਮੋਟਰਸਾਈਕਲ ਕਰਦੇ, ਮੈਂ ਗੱਡੀ ਸਾਈਡ ਦੀ ਕਰ ਲਈ। ਫਿਰ ਇਹਨਾਂ ਅਗਾੜੀ ਮੋਟਰਸਾਈਕਲ ਕਰਤੇ, ਮੈਂ ਫਿਰ ਗੱਡੀ ਸਾਈਡ ਦੀ ਕਰ ਲਈ, ਇਹਨਾਂ ਫਿਰ ਮੋਟਰਸਾਈਕਲ ਅਗਾੜੀ ਕਰਤੇ। ਜੇ ਮੋਟਰਸਾਈਕਲ ਅਗਾੜੀ ਕਰਤੇ ਤੇ ਇਹਨਾਂ ਬਿਲਕੁਲ ਅਗਾੜੀ ਕਰਤੇ, ਮੈਨੂੰ ਗੱਡੀ ਡੱਕਣੀ ਪਈ। ਮੈਂ ਗੱਡੀ ਡੱਕ ਕੇ ਥੱਲੇ ਉਤਰਿਆ ਤੇ ਇਹਨਾਂ ਨੇ ਦਬਾ ਦਬ ਵੇਖਿਆ ਵੀ ਮੇਰੇ ਕੋਲ ਪਿਸਟਲ ਹੈ, ਮੈਂ ਪਿਸਟਲ ਕੱਢਿਆ। ਮੈਂ ਜਾਣਦਾ ਨਹੀਂ ਬੰਦਿਆਂ ਨੂੰ। ਇਹਨਾਂ ਮੇਰੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਉਹਦੇ ਵਿੱਚ ਮੇਰੇ ਰੌਂਦ ਵੀ ਤਿੰਨ ਉੱਥੇ ਡਿੱਗ ਪਏ ਤੇ ਪਰ ਪਿਸਟਲ ਤਾਂ ਨਹੀਂ ਮੈਂ ਖੋਹਣ ਦਿੱਤਾ ਇਹਨਾਂ ਨੂੰ। ਜਦੋਂ ਬੰਦੇ ਪਬਲਿਕ ਦੇ ਹੋਰ ਲੱਗ ਗਏ ਸੀ, ਉਹ ਪੈ ਪੂ ਗਏ। ਇਹਨਾਂ ਨੂੰ ਆ ਕੇ ਮਤਲਬ ਕੋਸ਼ਿਸ਼ ਕੀਤੀ ਉਹਨਾਂ ਛਡਾਉਣ ਦੀ, ਜਦੋਂ ਵੇਖਿਆ ਵੀ ਮੁਲਾਜ਼ਮ ਆ ਤੇ ਉਸ ਕਰਕੇ ਮੇਰਾ ਥੋੜ੍ਹਾ ਜਿਹਾ ਬਚਾਅ ਹੋ ਗਿਆ। ਜਿਹੜਾ ਮੈਂ ਇਹਨਾਂ ਦਾ ਮੋਟਰਸਾਈਕਲ ਇੱਕ ਸੁੱਟ ਕੇ ਉੱਥੋਂ ਭੱਜ ਗਏ। ਜਿਹੜਾ ਫਿਰ ਉਹਨਾਂ ਜਦੋਂ ਪੀਸੀਆਰ ਵਾਲੇ ਮੁਲਾਜ਼ਮ ਆ ਗਏ, ਜਦੋਂ ਪੀਸੀਆਰ ਵਾਲੇ ਮੁਲਾਜ਼ਮ ਦੀ ਮਦਦ ਨਾਲ ਫਿਰ ਇਹਨਾਂ ਨੂੰ ਮੈਂ ਜਾ ਕੇ ਅਗਲੇ ਬੰਨੇ ਫਿਰ ਇੱਕ ਮੋਟਰਸਾਈਕਲ ਇਹਨਾਂ ਦਾ ਸੁੱਟਿਆ, ਇੱਕ ਬੰਦਾ ਫੜਿਆ ਇਹਨਾਂ ਦਾ। ਆਹ ਗੱਲ ਹੋਈ ਸਰ।
ਸਰ, ਕੋਈ ਨਸ਼ੇੜੀ ਸੀ ਜਾਂ ਕਿੰਨੀ ਕੁ ਉਮਰ ਸੀ ਬੰਦਿਆਂ ਦੀ ਜਿਹੜਾ ਮੈਂ?
ਉਮਰ ਤਾਂ ਸਰ ਓਨੇ ਰਾਜਾ ਆਇਆ, ਪਤਾ ਨਹੀਂ ਲੱਗਣ ਡਿਆ ਸੀ ਮੈਨੂੰ ਵੀ। ਥੋੜਾ ਰੌਲ ਬੋਲਾ, ਇਹ ਮੁੰਡੇ ਸੀ, ਅਜੇ ਯੰਗ ਮੁੰਡੇ ਸੀ, ਕੋਈ ਗੱਲ ਨਹੀਂ ਐਡੀ।
ਸਮਝਦੇ ਨਹੀਂ ਜੇ ਅਗਰ ਸਰ Punjab ਪੁਲਿਸ ਹੀ ਸੇਫ ਨਹੀਂ ਤੇ ਬਾਕੀ ਲੋਕਾਂ ਦਾ ਕੀ ਹੋਊਗਾ, ਸਮਝਦੇ?
ਸਰ ਗੱਲ ਤੇ ਇਹ ਆ ਨਾ, ਜਾਂ ਤਾਂ ਹੋਵੇ ਨਾ ਆਪਾਂ ਕਿਸੇ ਨਾਲ ਮਾੜੀ ਚੰਗੀ ਕੀਤੀ ਹੋਵੇ। ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ, ਮੈਂ ਕਿਸੇ ਨੂੰ ਜਾਣਦਾ ਹੀ ਨਹੀਂ ਉਹਨਾਂ ਬੰਦਿਆਂ ਨੂੰ, ਕੌਣ ਬੰਦੇ ਕੌਣ ਨਹੀਂ। ਅਸੀਂ ਤਾਂ ਆਪਣਾ ਮਹਿਕਮੇ ਦਾ ਕੰਮ ਕਰਨ ਡਏ ਆ, ਕੋਈ ਗੱਲ ਨਹੀਂ ਇਹੋ ਜਿਹੀ। ਜਿਹੜਾ ਵੀ ਮਹਿਕਮੇ ਦਾ ਕੰਮ ਹੁੰਦਾ ਕਰਨਾ ਹੀ ਪੈਂਦਾ ਜੀ, ਉੱਚਾ ਨੀਵਾਂ ਕਿਸੇ ਕਿਸਮ ਦਾ ਕੰਮ ਹੋਵੇ। ਤੇ ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਵੀ ਉਹ ਕੰਮ 'ਚ ਕੋਈ ਮੇਰੇ ਨਾਲ ਵਾਧਾ ਘਾਟਾ ਹੋਇਆ ਜਾਂ ਵੈਸੇ, ਮੈਨੂੰ ਕੋਈ ਸਮਝ ਹੀ ਨਹੀਂ ਲੱਗੀ ਸਰ ਇਸ ਗੱਲ ਦੀ।
ਸਰ, ਕਿੰਨੇ ਕੁ ਵਜੇ ਦਾ ਟਾਈਮ ਸੀ ਸਰ?
ਤੇ ਟਾਈਮ ਤਾਂ ਸਰ ਕੋਈ ਹੈਗਾ ਸੀ 9, 9:30 ਦਾ ਟਾਈਮ ਹੈਗਾ ਸੀ।
ਸਰ, ਤੁਸੀਂ ਡਿਊਟੀ ਤੋਂ ਆਪਣੇ ਘਰ ਆ ਰਹੇ ਸੀ?
ਹਾਂਜੀ, ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਤੇ ਸਰ ਵਾਰਦਾਤ ਹੋਈ ਹੈ ਜਿਹੜੀ?
ਇਹ ਵਾਰਦਾਤ ਜੀ ਬਿਲਕੁਲ ਆਪਣਾ ਜਦੋਂ ਮੈਂ ਪੁਲ ਮੁੜਿਆ ਨਾ, ਆਪਣਾ ਵੇਰਕਾ ਪੁਲ ਤੋਂ ਮੁੜਿਆ ਇੱਧਰ ਨੂੰ ਆਪਣਾ ਸ੍ਰੀ ਚੰਦ ਗੁਰਦੁਆਰੇ ਵੱਲ ਨੂੰ, ਤੇ ਉੱਥੇ ਅਗਲੇ ਬੰਨੇ ਪੁਲ ਦੇ ਬਿਲਕੁਲ ਪੁਲ ਜਿੱਥੇ ਖਤਮ ਹੁੰਦਾ ਉੱਥੇ ਆ ਕੇ ਪੁਲ ਤੋਂ ਪਿੱਛੇ ਹੀ ਹੋ ਗਈ ਉੱਥੇ ਵਾਰਦਾਤ।
ਇਹਦਾ ਮਤਲਬ ਸਰ ਜਿਹੜੇ ਮੁੰਡੇ ਸੀ ਉਹ ਤੁਹਾਡੇ ਪਿੱਛੋਂ ਦੇ ਪਿੱਛੋਂ ਲੱਗੇ ਹੋਏ ਸੀ?
ਹਾਂ, ਪਿੱਛੇ ਲੱਗੇ ਆਏ ਸਰ ਮੇਰੇ ਪਿੱਛੇ। ਮੈਂ ਇਹੋ ਕਰਦਾ ਸਰ ਵੀ ਚਲੋ ਆਪਣੀ ਕੋਈ ਨਿੱਜੀ ਤਾਂ ਦੁਸ਼ਮਣੀ ਨਹੀਂ ਕਿਸੇ ਨਾਲ, ਪਰ ਇਹਨਾਂ ਨੇ ਇਹ ਕਾਰਵਾਈ ਕੀਤੀ ਮੇਰੇ ਨਾਲ, ਇਹੋ ਜਿਹਾ ਕਾਂਡ ਕੀਤਾ, ਕਿਉਂ ਕੀਤਾ ਮੇਰੇ ਨਾਲ?
ਸਰ, ਇਸ ਬਾਰੇ ਤੁਸੀਂ ਆਪਣੇ ਮਹਿਕਮੇ ਦੇ ਬੰਦਿਆਂ ਨੂੰ, ਅਫਸਰਾਂ ਨੂੰ ਦੱਸ?
ਹਾਂਜੀ, ਮੈਂ ਐਸਐਚਓ ਸਾਹਿਬ ਸਦਰ ਨਾਲ ਵੀ ਇਨਫੋਰਮ ਹੋ ਗਿਆ, ਸਦਰ ਐਸਐਚਓ ਸਾਹਿਬ ਮਿਲ ਗਏ ਸੀ, ਆਪਣੇ ਐਸਐਚਓ ਵੇਰਕੇ ਨਾਲ ਵੀ ਗੱਲ ਹੋ ਗਈ ਸਰ, ਸਾਰਿਆਂ ਨੂੰ ਮਿਲ ਗਏ ਸੀ। ਤੇ ਜੇ ਕਰਕੇ ਮੈਂ ਹੁਣ ਆਪਣੇ
ਸਰ, ਉਹਨਾਂ 'ਚੋਂ ਇੱਕੋ ਬੰਦਾ ਕਾਬੂ ਕੀਤਾ ਗਿਆ?
ਇੱਕ ਬੰਦਾ ਕਾਬੂ ਕੀਤਾ ਤੇ ਦੋ ਉਹਨਾਂ ਦੇ ਮੋਟਰਸਾਈਕਲ ਵਹੀਕਲ ਜਿਹੜੇ ਕਾਬੂ ਕੀਤੇ ਸੀ। ਨੇ ਬਹੁਤ ਸਾਥ ਦਿੱਤਾ ਜੀ।
ਪਬਲਿਕ ਨੇ ਸਾਥ ਦਿੱਤਾ?
ਬਹੁਤ ਪਬਲਿਕ ਨੇ ਬਹੁਤ ਸਾਥ ਦਿੱਤਾ, ਸਾਡੇ ਪੀਸੀਆਰ ਸਦਰ ਵਾਲਿਆਂ ਬਹੁਤ ਸਾਥ ਦਿੱਤਾ।
ਮਾਮਲਾ ਇਹ ਹੈ ਵੀ ਵੈਰੀਫਾਈ ਕਰ ਰਹੇ ਆ ਜੀ। ਆਂਹਦਾ ਵੀ ਮੇਰੇ ਮਗਰ ਲੱਗੇ ਸੀ ਮੁੰਡੇ ਮੋਟਰਸਾਈਕਲ ਤੇ, ਇਹਨਾਂ ਕਾਰ ਤੇ ਹੱਥ ਮਾਰਿਆ ਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਕਿਹੜੀ ਗੱਲੋਂ ਮਾਰਿਆ ਜੀ, ਕਰੋ ਮੇਰੇ ਨਾਲ ਉਹਨਾਂ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਬਾਕੀ ਤਫਤੀਸ਼ ਬਿਆਨ ਲਿਖ ਕੇ ਤਫਤੀਸ਼ ਕਰਕੇ ਪੂਰੀ ਮੁਕੰਮਲ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਸਮਝਦੇ ਨਹੀਂ ਅਗਰ ਜੇ ਮੁਲਾਜ਼ਮ ਨਹੀਂ ਸੇਫ ਤਾਂ ਬਾਕੀ ਲੋਕਾਂ ਦਾ ਕੀ ਹੋਊਗਾ?
ਨਹੀਂ, ਇਹ ਤੇ ਮਾੜੀ ਗੱਲ ਉਹਨਾਂ ਵਾਸਤੇ ਕਿ ਜਿਨ੍ਹਾਂ ਨੇ ਕੀਤੀ ਆ। ਪਰ।